ਇਸ ਨਗਰ ਦੇ ਵਿੱਚ ਪਾਣੀ ਜਿਹੜਾ ਬਿਲਕੁਲ ਹੋਰ ਜ਼ਿਆਦਾ ਵੱਧ ਚੁੱਕਾ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੋਂ ਤੱਕ ਉਹਨਾਂ ਦੇ ਪਸ਼ੂ, ਬੱਚੇ ਤੇ
ਉਹ ਕਿਤੇ ਨਹੀਂ ਕੁਛ ਹੁੰਦਾ। ਉਹ ਸਾਲੇ ਵੀ ਵਾਟਰਪ੍ਰੂਫ ਆ।
ਨਹੀਂ ਆ ਪਿੰਡੋਂ ਆ ਗਿਆ ਫਿਰ।
ਸਤਿ ਸ੍ਰੀ ਅਕਾਲ। ਓਏ ਆ ਜਾਓ 2 ਮਿੰਟ। ਉਹ ਸਿਕੰਦਰ ਰੋਕ ਲਾ ਯਾਰ, ਪਿੱਛੇ ਸਾਹ ਚੜਦਾ।
ਮੁੜ ਕੇ ਕਿਤੇ ਰਾਵੀ ਚ ਚੱਲ ਚੱਲੇ ਆ।
ਪਿੰਡ ਵਾਲਿਆਂ ਦਾ ਕਹਿਣਾ ਵੀ ਜਿਹੜੀਆਂ ਵੋਟਾਂ ਤੇ ਲੈਣ ਆਏ ਸੀ ਲੋਕੀ ਬੇੜੀਆਂ ਤੇ ਉਹ
ਪ੍ਰਸ਼ਾਸਨ ਫੇਰ ਪ੍ਰਸ਼ਾਸਨ ਦੀ ਗੱਲ ਆ ਜਾ ਕੇ ਆਉਂਦੀ ਆ। ਸਾਡੇ ਵੀ ਕਹਿੰਦੇ ਪ੍ਰਸ਼ਾਸਨ ਰੋਂਦਾ, ਕਹਿੰਦੇ ਵੀ ਇਹ ਕਿਤੇ ਨਹੀਂ ਇਹ ਪਹੁੰਚ ਸਕਦੇ ਆ ਸਾਰਾ ਹੀ ਪਿੰਡ ਦੇ ਵਿੱਚ ਭਾਈ।
ਕਿੱਥੇ ਆ, ਕਿੱਥੇ ਆਉਣ ਡਈ ਆ?
ਜਾਂਦੇ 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 ਸਿੱਧੇ ਸਿੱਧੇ ਨਹੀਂ ਆਉਂਦੀ, ਜਾਂਦੇ ਹੋਵੇ ਸਾਹਮਣੇ ਸਾਹਮਣੇ।
ਜਦੋਂ ਵੀ ਕਿਤੇ ਕੋਈ ਆਫਤ ਆਉਂਦੀ ਆ ਜਾਂ ਕੁਦਰਤੀ ਕਰੋਪੀ ਆਉਂਦੀ ਆ ਤਾਂ ਪੰਜਾਬੀ ਲੋਕਾਂ ਦੀ ਸੇਵਾ ਦੇ ਵਿੱਚ ਲੱਗ ਜਾਂਦੇ ਨੇ, ਪਰ ਅੱਜ ਪੰਜਾਬ ਦੇ ਵਿੱਚ ਹੀ ਕੁਦਰਤੀ ਕਰੋਪੀ ਆਈ ਆ, ਹੜ੍ਹਾਂ ਦੀ ਮਾਰ ਲੋਕ ਝੱਲ ਰਹੇ ਨੇ, ਤਾਂ ਅਜਿਹੇ ਦੇ ਵਿੱਚ ਵੀ ਪੰਜਾਬ ਦੇ ਨੌਜਵਾਨ ਜਿਹੜੇ ਨੇ ਸੇਵਾ ਦੇ ਵਿੱਚ ਲੱਗੇ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨੌਜਵਾਨਾਂ ਦੇ ਵੱਲੋਂ ਲੋਕਾਂ ਨੂੰ ਪਾਣੀ ਦੇ ਨਾਲ ਨਾਲ ਹੋਰ ਰਾਸ਼ਨ ਤੱਕ ਮੁਹੱਈਆ ਕਰਵਾਇਆ ਜਾ ਰਿਹਾ। ਬੇਸ਼ੱਕ ਸਾਰੇ ਪਾਸੇ ਚਾਰ ਚੁਫੇਰੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਪਰ ਲੋਕ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ। ਤਾਂ ਅਜਿਹੇ ਦੇ ਵਿੱਚ ਨੌਜਵਾਨ ਨੇ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਉਹ ਲੋਕਾਂ ਤੱਕ ਪਾਣੀ ਪਹੁੰਚਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਵੀ ਦਿਖਾਉਂਦੇ ਹਾਂ ਤੁਹਾਨੂੰ ਤੇ ਨੌਜਵਾਨਾਂ ਦੀ ਅਪੀਲ ਵੀ ਸੁਣਾਉਂਦੇ ਆ। ਵਾਹਿਗੁਰੂ ਦਾ ਜਾਪ ਕਰਦੇ ਹੋਏ ਨੌਜਵਾਨ ਪਾਣੀ ਨੂੰ ਪਾਰ ਕਰ ਰਹੇ ਨੇ। ਮੋਢਿਆਂ ਤੱਕ ਪਾਣੀ ਪਹੁੰਚ ਗਿਆ, ਪਰ ਫਿਰ ਵੀ ਨੌਜਵਾਨਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਵੀਡੀਓ ਵੀ ਦੇਖੋ ਤੇ ਨੌਜਵਾਨਾਂ ਦੀ ਜ਼ੁਬਾਨੀ ਵੀ ਸੁਣੋ ਤੇ ਅਪੀਲ ਵੀ।
ਤੇ ਨਿਸ਼ਾਨੀ ਲੱਗੀ ਆ।
ਇੱਥੋਂ ਸਾਹਮਣੇ ਹੋਈ ਆਈ ਉਹ।
ਆਹ ਸਿੱਧਾ ਹੀ ਰਾਹ ਵਾ।
ਉਹ
ਓਏ ਹੱਥ ਪਾ ਲਓ। ਦੇਖੋ ਜਿਹੜੇ ਅਸੀਂ 2:30 ਵਜੇ ਨਗਰ 'ਚ ਫੋਨ ਕੀਤਾ ਸੀਗਾ ਤੇ ਸਾਰੇ ਨਗਰ ਨੇ ਪ੍ਰਸ਼ਾਦੇ 2 2 10 10 20 20 ਜਿਹੜੇ ਉਹਨਾਂ ਦੇ ਪ੍ਰਸ਼ਾਦਿਆਂ ਦੀ ਸੇਵਾ ਜਿਹੜੀ ਸਫਲ ਹੋ ਗਈ ਆ। ਇੱਥੋਂ ਤੱਕ ਕੋਈ ਵੀ ਨਹੀਂ ਪਹੁੰਚਿਆ ਭਾਈ। ਤੇ ਇਸ ਨਗਰ ਦੇ ਵਿੱਚ ਪਾਣੀ ਜਿਹੜਾ ਬਿਲਕੁਲ ਹੋਰ ਜ਼ਿਆਦਾ ਵੱਧ ਚੁੱਕਾ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੋਂ ਤੱਕ ਉਹਨਾਂ ਦੇ ਪਸ਼ੂ, ਬੱਚੇ ਤੇ
ਪਿੰਡ ਵਾਲਿਆਂ ਦਾ ਕਹਿਣਾ ਵੀ ਜਿਹੜੀਆਂ ਵੋਟਾਂ ਤੇ ਲੈਣ ਆਏ ਸੀ ਲੋਕੀ ਬੇੜੀਆਂ ਤੇ ਉਹ ਬਾਹਰੇ ਬਾਹਰ ਲੰਘ ਜਾਂਦੇ, ਵਿੱਚ ਕੋਈ ਨਹੀਂ ਆਉਂਦਾ।
ਉਹ ਬਾਹਰੇ ਹੀ ਖਲੋਤੇ ਆ। ਤੇ ਇਹ ਨੌਜਵਾਨਾਂ ਦਾ ਏਕਾ ਵਾ ਜਿਹੜੇ ਇੱਥੋਂ ਤੱਕ ਭਾਈ ਪਹੁੰਚੇ ਆ।
ਮੈਂ ਕਿਹੜੀ ਬਲੈਰੋ ਖੜਨਿਆ। ਉਹ ਵੇਖੀ।
ਆ ਸਾਰੇ ਸਿੰਘ ਇੱਕ ਇੱਕ ਦੋ ਦੋ ਪੇਟੀਆਂ ਸਿਰਾਂ ਤੇ ਚੁੱਕ ਕੇ।
ਵਲੇ ਨੂੰ, ਵਲੇ ਨੂੰ
ਜਾਣ ਦੋ। ਨਹੀਂ, ਵਲੇ ਨੂੰ ਤਾਂ ਛੱਪੜ ਆ।
ਆਹੋ, ਐ ਨੂੰ।
ਉਹ ਇੱਟਾਂ।
ਓਏ ਆ ਜੇ, ਆ ਜੇ, ਆ ਜੇ।
ਉਹ ਠੀਕ ਆ, ਇੱਥੇ, ਇੱਥੇ, ਇੱਥੇ ਠੀਕ ਆ।
ਹੁਣ ਗਾੜੀ।
ਉਹ ਨਹੀਂ ਯਾਰ।
ਓਏ ਦੇਖਣਾ, ਉਹ ਥੱਲੇ ਡੰਡਾ ਲਾ ਲਓ ਯਾਰ, ਪਤਾ ਲੱਗ ਜੂ।
ਸੋਟਾ ਤਾਂ ਲੱਗਣ ਹੀ ਨਹੀਂ ਡਿਆ।
ਉਹ ਬਾਂਹ ਤਾਂ ਥੱਲੇ ਜਾਂਦੀ ਕਿ ਨਹੀਂ?
ਅੰਗਰੇਜ਼ ਪੁੱਤ, ਪਾਣੀ ਵੱਧ ਗਿਆ।
ਜਗਰੂਪ ਦੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਹੁਤ ਬਾਹ ਗੂੰਜਦੀ ਆ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਉਹ ਥੱਲੇ ਥੱਲੇ ਲੱਭਦੀ।
ਓਏ, ਲਾਗੇ ਲਾਗੇ ਰਹੋ ਤੁਹਾਨੂੰ ਬਸ।
ਉਹ ਥੱਲੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਆ ਵੇ ਬੱਜਰੀ ਸਾਬੇ।
ਬੋਲੇ ਸੋ ਨਿਹਾਲ।
ਆ ਗਈ ਨਾ ਬੱਜਰੀ? ਹਾਂ। ਉਹ ਬੰਦੇ।
ਚੱਲ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਧਾਂਵਾਲੀ ਨਗਰ ਦੇ ਵਿੱਚ ਖਲੋਤੇ ਆਂ। ਇੱਥੋਂ ਦਾ ਪਾਣੀ ਕਾਫੀ ਵਹਾਅ ਤੇਜ਼ ਆ ਤੇ ਇੱਥੋਂ ਦੇ ਲੋਕ ਕਾਫੀ ਪਰੇਸ਼ਾਨ ਆ। ਪ੍ਰਸ਼ਾਸਨ ਨੂੰ ਨਹੀਂ ਇੱਥੋਂ ਤੱਕ ਪਹੁੰਚਾ ਤੇ ਸਾਡੀ ਜਥੇਬੰਦੀ ਦੀ ਟੀਮ ਭਾਈ ਇੱਥੋਂ ਤੱਕ ਪਹੁੰਚੀ ਆ ਤੇ ਆਓ ਨਗਰ ਦਾ ਅਸੀਂ ਉਹਨਾਂ ਕੋਲ ਵਿਚਾਰ ਸੁਣਦੇ ਆ ਵੀ ਕੀ ਕੀ ਪ੍ਰੋਬਲਮ ਆ ਉਹਨਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ।
ਭੈਣ ਜੀ, ਪਾਣੀ ਕਦੋਂ ਆਇਆ ਸੀ ਇੱਥੇ?
ਪਾਣੀ ਭਾਜੀ 5:30 ਵਜੇ ਆਇਆ ਸੀ।
ਅੱਜ ਮਨੇਰੇ? ਤਰੀਕ ਨਹੀਂ ਅੱਜ?
ਅੱਜ 27 ਤਰੀਕ।
27 ਤਰੀਕ ਸਵੇਰੇ 5:30 ਵਜੇ ਨਾਲ ਪਾਣੀ ਆ ਤੇ ਪਾਣੀ ਇਸ ਵਕਤ ਵੀਰ ਦੇ ਇੱਥੋਂ ਗਲ ਤੱਕ ਜਿਹੜਾ ਵਾ ਉਹ ਅਸੀਂ ਲੈ ਕੇ ਆਏ ਹਾਂ ਸੇਵਾ। ਤੇ ਤੁਹਾਨੂੰ ਸਵੇਰੇ ਇੱਕ ਤਰਪਾਲਾਂ ਦੀ ਲੋੜ ਆ, ਹੋਰ ਕਿਹੜੀ ਚੀਜ਼ ਦੀ?
ਇੱਕ ਬੱਚਿਆਂ, ਇੱਕ ਡੰਗਰਾਂ ਦਾ ਬਹੁਤ
ਬੱਚੇ ਤੇ ਡੰਗਰਾਂ ਦਾ ਜਿਹੜਾ ਵਾ ਉਹ ਜ਼ਰੂਰਤ ਆ। ਚਾਰਾ ਚਾਹੀਦਾ, ਕਿਹੜੀ ਚੀਜ਼ ਚਾਹੀਦੀ? ਸੁੱਕਾ?
ਕੱਢਣ ਡੰਗਰ ਚਾਹੇ ਫਿਰ ਕਿਤੇ ਸੁੱਕੇ
ਜਾਂ ਇੱਥੇ ਬਾਹਰ ਕੱਢ ਦੋ ਹੋਰ।
ਇੱਥੋਂ ਪ੍ਰੋਬਲਮ ਇਹ ਆ ਰਹੀ ਆ ਵੀ ਸਾਡੇ ਟਰੈਕਟਰ ਟਰਾਲੀ ਨਹੀਂ ਇੱਥੋਂ ਪਹੁੰਚ ਰਹੇ। ਜਿਹੜੇ ਕਿਸ਼ਤੀਆਂ ਵਾਲੇ ਵੀਰ ਆ, ਉਹ ਬਿਲਕੁਲ ਉੱਥੇ ਹਰੂਵਾਲ ਦੇ ਕੋਲ ਸੜਕ ਦੇ ਉੱਤੇ ਪਹੁੰਚ ਖਲੋਤੇ ਆ। ਉਹ ਗਾਂਹ
ਤੁਹਾਡੇ ਕੋਲ ਆਏ ਨਹੀਂ ਉਹ ਕਿਸ਼ਤੀਆਂ ਵਾਲੇ ਜਿਹੜੇ ਇੱਥੇ?
ਇੱਥੋਂ ਦੇ ਲੋਕ ਕਹਿੰਦੇ ਵੀ ਇੱਥੋਂ ਤੱਕ ਪ੍ਰਸ਼ਾਸਨ ਨੇ ਪਹੁੰਚ ਹੀ ਨਹੀਂ ਕੀਤੀ।
ਮਾਰ ਕੇ ਹਾਰ ਹੋ ਗਏ ਤੇ ਕੋਈ ਜਾਂਦੇ ਫਿਰ ਵਾਪਸ ਚੱਲ ਜਾਂਦੇ, ਲੰਘ ਜਾਂਦੇ।
ਫੋਨ ਕੀਤੇ ਚਾਰ ਪੰਜ ਵਾਰੀ।
ਅਸੀਂ ਆਵਾਜ਼ਾਂ ਇੰਨੀਆਂ ਮਾਰੀਆਂ, ਸਾਡੀ ਸੁਣੀ ਨਹੀਂ।
ਅਸੀਂ ਸਾਹਮਣੇ ਡੇਰਾ ਜੀ ਉੱਥੇ।
ਇੱਥੇ ਮੁੰਡੇ ਫਸੇ ਸੀ, ਪਰਿਵਾਰ ਫਸਿਆ ਸਾਰਾ।
ਸਵੇਰ ਦੇ ਤੇ ਆਹ ਹੁਣ ਰੈਸਕਿਊ ਕਰਕੇ ਤੇ ਉਹ ਲੈ ਕੇ ਗਏ ਜੀ ਚੰਦੂ ਅੰਕਲ। ਸਵੇਰ ਦੇ 3 ਵਜੇ ਵੀ ਉੱਥੇ ਪਏ।
ਤਿੰਨ ਉਹ ਆਪ ਰੁਕੇ ਆ ਕਿ ਜਾਂ ਕਿਹੜੀ ਜਗ੍ਹਾ?
ਕੋਠੇ ਤੇ।
ਆਹ ਨਾਲ ਹੀ ਡੇਰਾ ਇੱਥੇ।
ਆਹ ਡੇਰੇ ਪਰ।
ਪਹੁੰਚੋ ਯਾਰ ਉੱਥੇ ਆਪਾਂ।
ਅਸੀਂ ਉੱਥੇ ਪਹੁੰਚ ਕਰਾਂਗੇ ਤੇ ਸਾਡੇ ਨਗਰ ਪਿੰਡ ਬਾਸਰਪੁਰੇ ਦੇ ਬਟਾਲੇ ਲਾਗੋਂ ਆਏ, ਬਾਬੇ ਨਾਨਕ ਦੀ ਧਰਤੀ ਤੋਂ। ਇੱਥੇ ਬਾਬੇ ਨਾਨਕ ਦੀ ਧਰਤੀ ਹੈ। ਸਾਡੇ ਪਰਿਵਾਰ ਨੇ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਹੈਲੀਕਾਪਟਰਾਂ ਤੇ ਤੁਸੀਂ ਘੁੰਮਦੇ ਤੇ ਆਹ ਸਾਡੇ ਬੱਚੇ, ਮਾਤਾਵਾਂ, ਭੈਣਾਂ ਜਿਹੜੀਆਂ ਇੱਥੇ ਖਲੋਤੀਆਂ ਵਾ, ਇੱਥੋਂ ਤੱਕ ਅਜੇ ਤੱਕ ਕੋਈ ਪ੍ਰਸ਼ਾਸਨ ਨੇ ਪਹੁੰਚ ਨਹੀਂ ਕੀਤੀ। ਨੌਜਵਾਨ 10ਵੀਂ ਪੜ੍ਹਦੇ।
ਲਾਈਟ ਕਦੋਂ ਦੀ ਬੰਦ ਹੋਈ ਇੱਥੇ?
ਲਾਈਟ 3 ਵਜੇ ਦੀ ਹੋ ਗਈ ਲਾਈਟ।
ਹੁਣ ਫੋਨ ਫਾਨ ਚਾਰਜ ਹੈਗੇ ਆ ਕਿ ਨਹੀਂ? ਡੈਡ ਆ?
ਡੈਡ ਜੇ ਫੋਨ।
ਅਸੀਂ ਪ੍ਰਸ਼ਾਸਨ ਤੱਕ ਇਹ ਬੇਨਤੀ ਕਰਨਾ ਚਾਹੁੰਦੇ ਵੀ ਇਹ ਪਿੰਡਾਂ ਨੂੰ ਇੱਥੋਂ ਕਿਤੇ ਸੇਫ ਜਗ੍ਹਾ ਤੇ ਲੈ ਜਾ ਸਕੇ, ਕਿਉਂਕਿ ਬੱਚੇ ਆ, ਪਾਣੀ ਦਾ ਵਹਾਅ ਤੇਜ਼ ਹੁੰਦਾ ਜਾਂਦਾ ਆ, ਮਾਲ ਡੰਗਰ ਜਿਹੜਾ ਵਾ ਉਹ ਵੀ ਕੁਝ ਰੁੜ ਗਏ ਆ, ਕੁਝ ਰਹਿ ਗਏ ਆ, ਤੇ ਬੱਚੇ ਕੋਠਿਆਂ ਦੀਆਂ ਨੀਹਾਂ ਬਿਲਕੁਲ ਜਿਹੜੀਆਂ ਉਹ ਵਹਿ ਚੁੱਕੀਆਂ ਵਾ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਜੇ ਸਾਡਾ ਟਰੈਕਟਰ ਟਰਾਲੀ ਇੱਥੋਂ ਤੱਕ ਪਹੁੰਚ ਕਰਦੇ ਤੇ ਅਸੀਂ ਇਹਨਾਂ ਨੂੰ ਕਿਤੇ ਸੇਫ ਜਗ੍ਹਾ ਤੇ ਲੈ ਜਾ ਸਕਦੇ। ਤੇ ਅਸੀਂ ਪਿੰਡ ਵਾਲਿਆਂ ਨੂੰ ਵੀ ਇਹ ਉਪਰਾਲਾ ਕਰਦੇ ਆ ਵੀ ਆਪਾਂ ਇੱਥੋਂ ਮੁਸ਼ਕਲ ਦੀ ਘੜੀ ਦੇ ਵਿੱਚੋਂ ਇੱਕ ਦੂਜੇ ਦਾ ਹੱਥ ਫੜ ਕੇ ਬੱਚਿਆਂ ਨੂੰ ਮੋਢੇ ਤੇ ਕਿਤੇ ਸੇਫ ਜਗ੍ਹਾ ਤੇ ਛੱਡਣ ਦੀ ਕੋਸ਼ਿਸ਼ ਕਰਾਂਗੇ। ਅੱਜ ਦੀ ਰਾਤ ਜਿਹੜੀ ਆ ਉਹ ਅਸੀਂ ਇੱਥੇ ਗੁਜ਼ਾਰਾਂਗੇ ਤੇ ਜੋ ਵੀ ਸਾਡੇ ਵੀਰ ਇਹਨਾਂ ਦਾ ਪ੍ਰਸ਼ਾਦਾ ਪਾਣੀ, ਜੋ ਵੀ ਇਹਨਾਂ ਦਾ ਦੁੱਧ ਦੀ ਸੇਵਾ ਸਾਡੇ ਕੋਲ ਨਹੀਂ ਪਹੁੰਚੀ, ਅਸੀਂ ਦੁੱਧ ਦੀ ਸੇਵਾ ਵੀ ਜਿਹੜੀ ਆ ਉਹ ਲੈ ਕੇ ਆਵਾਂਗੇ ਤੇ ਅਸੀਂ ਇਹਨਾਂ ਵੀਰਾਂ ਦਾ ਸਾਥ ਦੇਵਾਂਗੇ ਜਿਹੜੇ ਪਿੰਡ ਤੱਕ ਕੋਈ ਵੀ ਵੀਰ ਪ੍ਰਸ਼ਾਸਨ ਨਹੀਂ ਪਹੁੰਚਿਆ। ਅਸੀਂ ਇਹਨਾਂ ਨੂੰ ਇੱਕ ਪ੍ਰਸ਼ਾਦੇ ਪਾਣੀ ਜਿਹੜੇ ਉਹ ਥੋੜ੍ਹੇ ਥੋੜ੍ਹੇ, ਜੋ ਰਾਤ ਦਾ ਸਮਾਂ ਹੀ ਇਹਨਾਂ ਦਾ ਭਾਈ ਨਿਕਲਣਾ, ਕਿਉਂਕਿ ਆ ਨਹੀਂ ਸਕਿਆ, ਸਾਡੀ ਟਰਾਲੀ ਵਾਪਸ ਮੁੜ ਗਈ ਆ, ਟਰੈਕਟਰ ਪੂਰਾ ਡੁੱਬ ਚੁੱਕਾ ਸੀਗਾ। ਤੇ ਭੈਣਾਂ ਦੀ ਅਸੀਂ ਬੇਨਤੀ ਸਰਕਾਰ ਕੀਤੀ ਆ ਤੇ ਭੈਣਾਂ ਦਾ ਦੁੱਖ ਵੀ ਜਿਹੜਾ ਉਹ ਸੁਣਿਆ ਵਾ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਨੇ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਦੂਜਿਆਂ ਤੱਕ ਪਾਣੀ ਪਹੁੰਚਾ ਕੇ ਉਹਨਾਂ ਦੀ ਜਾਨ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਵਾਕਈ ਹੀ ਪੰਜਾਬੀ ਜਿਹੜੇ ਨੇ ਸੇਵਾ ਕਰਨ ਦੇ ਲਈ ਜਾਣੇ ਜਾਂਦੇ ਨੇ। ਭਾਵੇਂ ਅੱਜ ਪੰਜਾਬ ਦੇ ਉੱਤੇ ਆਫਤ ਆਈ ਆ, ਪਰ ਜਦੋਂ ਕਿਸੇ ਹੋਰ ਸੂਬੇ ਦੇ ਵਿੱਚ ਵੀ ਅਜਿਹੇ ਹਾਲਾਤ ਬਣਦੇ ਨੇ ਤਾਂ ਵੀ ਫਿਰ ਪੰਜਾਬੀ ਉੱਥੇ ਜਾ ਕੇ ਸੇਵਾ ਦੇ ਵਿੱਚ ਲੱਗ ਜਾਂਦੇ ਨੇ। ਤਾਂ ਆਖਰ ਦੂਜੇ ਸੂਬੇ ਹੁਣ ਕਦੋਂ ਤੱਕ ਪੰਜਾਬੀਆਂ ਦੀ ਸੇਵਾ ਦੇ ਵਿੱਚ ਆਉਂਦੇ ਨੇ, ਇਸ ਦੇ ਉੱਤੇ ਵੀ ਨਜ਼ਰਾਂ। ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਨੇ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਦੂਜਿਆਂ ਤੱਕ ਪਾਣੀ ਪਹੁੰਚਾ ਕੇ ਉਹਨਾਂ ਦੀ ਜਾਨ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਵਾਕਈ ਹੀ ਪੰਜਾਬੀ ਜਿਹੜੇ ਨੇ ਸੇਵਾ ਕਰਨ ਦੇ ਲਈ ਜਾਣੇ ਜਾਂਦੇ ਨੇ। ਭਾਵੇਂ ਅੱਜ ਪੰਜਾਬ ਦੇ ਉੱਤੇ ਆਫਤ ਆਈ ਆ, ਪਰ ਜਦੋਂ ਕਿਸੇ ਹੋਰ ਸੂਬੇ ਦੇ ਵਿੱਚ ਵੀ ਅਜਿਹੇ ਹਾਲਾਤ ਬਣਦੇ ਨੇ ਤਾਂ